STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਸਟਾਰ ਏਜੀ ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਸਾਡੇ ਨਾਲ ਜੁੜ ਬੈਠੇ ਸਨ ਬੀਬੀ ਪੜ੍ਹ ਕੇ ਜਮਾਤਾਂ 4 ਸਰਪੰਚਣੀ ਪਿੰਡ ਦੀ ਬਣੀ ਅਨੀਤਾ ਦੇਵਗਨ, ਜਿਹੜੀ ਕਿ ਉਹਨਾਂ ਦੀ ਫਿਲਮ ਸੱਸ ਕੁੱਟਣੀ ਦਾ ਦੂਸਰਾ ਭਾਗ ਆ ਚੁੱਕਿਆ ਹੈ ਤੇ ਗੱਲਬਾਤ ਕਰਦੇ ਹਾਂ ਫਿਲਮ ਬਾਰੇ, ਉਹ ਕੀ ਕਹਿਣਾ ਚਾਹੁੰਦੇ ਆ, ਆਓ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਜਿਹੜੀ ਤੁਹਾਡੀ ਫਿਲਮ ਆਈ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਿ ਮਤਲਬ ਮੈਨੂੰ ਲੱਗਦਾ ਕਿ ਇਸ ਵਿਸ਼ੇ ਦੇ ਉੱਤੇ ਪਹਿਲੀ ਵਾਰੀ ਫਿਲਮ ਬਣੀ ਸੀ, ਨੀ ਮੈਂ ਸੱਸ ਕੁੱਟਣੀ, ਨੂੰਹ ਤੇ ਸੱਸ ਦੇ ਰਿਸ਼ਤੇ ਨੂੰ ਲੈ ਕੇ। ਤੇ ਉਹ ਫਿਲਮ ਅਸੀਂ ਬੜੇ ਭੋਲੇ ਭਾਅ ਬਣਾਈ, ਬੜਾ ਯੂਨੀਕ ਵਿਸ਼ਾ ਸੀਗਾ, ਸਾਰੇ ਘਰਾਂ ਦੀ ਇਹ ਪ੍ਰੋਬਲਮ ਸੀ, ਹਰ ਇਨਸਾਨ ਦੀ ਸਮੱਸਿਆ ਸੀ ਤੇ ਹਾਸੇ ਖੇਡੇ ਦੇ ਵਿੱਚ ਉਹ ਫਿਲਮ ਬਣਾਈ, ਸਾਰਿਆਂ ਨੂੰ ਬੜੀ ਪਸੰਦ ਆਈ। ਹੁਣ ਅਸੀਂ ਬਹੁਤ ਮਿਹਨਤ ਦੇ ਨਾਲ ਇਹਦਾ ਦੂਸਰਾ ਪਾਰਟ ਲੈ ਕੇ ਆਏ ਹਾਂ ਤੇ ਅਸੀਂ ਬੜੀ ਉਮੀਦ ਕਰਦੇ ਹਾਂ ਸਾਰੇ ਜਣੇ ਇਹਨੂੰ ਪਸੰਦ ਕਰਨਗੇ।
ਮੈਮ, ਜੇ ਘਰਾਂ ਦੇ ਹਾਲਾਤ ਦੇਖੇ ਜਾਈਏ, ਜਿਹੜੇ ਕਿ ਸੱਸ ਦੀ ਜਾਂ ਨੂੰਹ ਦੀ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਵਾ, ਕੀ ਉਸ ਨੂੰ ਦੇਖ ਕੇ ਉਸ ਨੂੰ ਧਿਆਨ 'ਚ ਰੱਖਦੇ ਹੋਏ ਇਹ ਫਿਲਮ ਬਣਾਈ ਗਈ ਹੈ?
ਬਿਲਕੁਲ ਜੀ, ਸਮਾਜ ਜਿਹੜਾ ਉਹੀ ਬੇਸਿਕਲੀ ਸਕ੍ਰਿਪਟਾਂ ਜਿਹੜੀਆਂ ਉੱਥੋਂ ਹੀ ਨਿਕਲਦੀਆਂ ਨੇ, ਹੈ ਨਾ। ਉਹ ਦਰਪਣ ਹੈ ਇੱਕ ਤਰ੍ਹਾਂ ਨਾਲ ਸਾਡੀਆਂ ਜ਼ਿੰਦਗੀਆਂ ਦਾ ਤੇ ਜੋ ਕੁਝ ਅਸੀਂ ਵੇਖਦੇ ਹਾਂ ਸਾਡੇ ਆਲੇ ਦੁਆਲੇ ਵਾਪਰਦਾ, ਉੱਥੋਂ ਹੀ ਕੁਛ ਨਿੱਕੇ ਨਿੱਕੇ ਚੀਜ਼ਾਂ ਕੱਢ ਕੇ ਇਸ ਫਿਲਮ ਦੇ ਵਿੱਚ ਵੀ ਪਾਈਆਂ ਸੀ।
ਪਰ ਮੈਮ, ਜ਼ਿਆਦਾਤਰ ਲੋਕਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੀਆਂ ਫਿਲਮਾਂ ਦੇਖਦੇ ਆ ਉਹ ਗਲਤ ਸੁਨੇਹਾ ਹੀ ਦਿੰਦੇ ਆ ਤੇ ਗਲਤ ਪਾਸੇ ਹੀ ਤੋਰਦੇ ਆ।
ਪੰਜਾਬੀ ਦੀ ਕਿਹੜੀ ਫਿਲਮ ਨੇ ਗਲਤ ਸੁਨੇਹਾ ਦਿੱਤਾ?
ਮੈਮ, ਕਈ ਫਿਲਮਾਂ ਇਹੋ ਜਿਹੀਆਂ ਨੇ ਕਿ ਕਈ ਲੋਕ ਕਹਿੰਦੇ ਆ।
ਹਿੰਦੀ ਦੇ ਵਿੱਚ ਉਸ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ ਜਾਂ ਕੁਝ ਵੈਬ ਸੀਰੀਜ਼ ਦੇ ਵਿੱਚ ਹੋ ਸਕਦੀਆਂ ਨੇ, ਬਟ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਗਲਤ ਸੁਨੇਹੇ ਦਿੰਦੀਆਂ। ਸਾਡੀਆਂ ਤੇ ਸਾਡੀ ਤਾਂ ਖਾਸੀਅਤ ਹੀ ਇਹੀ ਹੈ ਕਿ ਅਸੀਂ ਪਰਿਵਾਰਕ ਫਿਲਮਾਂ ਬਣਾਉਂਦੇ, ਬਲਕਿ ਹੁਣ ਤਾਂ ਪੰਜਾਬੀ ਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਵਾਲੀਆਂ, ਅਲੱਗ-ਅਲੱਗ ਆਰਟ ਵਾਲੀਆਂ ਫਿਲਮਾਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋ ਗਈਆਂ। ਸਾਡਾ ਸਿਨੇਮਾ ਗਰੋ ਕਰਕੇ ਬਹੁਤ ਅੱਗੇ ਵੱਧ ਗਿਆ ਤੇ ਅਸੀਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਅੱਜ ਇਸ ਮੁਕਾਮ 'ਤੇ ਆਏ ਹਾਂ। ਤੇ ਅਸੀਂ ਦੇਖੋ, ਪ੍ਰਾਹੁਣਾ ਫਿਲਮ ਦੇਖ ਲਓ ਤੁਸੀਂ, ਜਾਂ ਲਾਵਾਂ ਫੇਰੇ ਫਿਲਮ ਦੇਖ ਲਓ, ਜਾਂ ਤੁਸੀਂ ਰੱਬ ਦਾ ਰੇਡੀਓ ਦੇਖ ਲਓ, ਤੁਸੀਂ ਗੋਲਕ ਬੁਗਨੀ ਦੇਖ ਲਓ, ਅੰਗਰੇਜ਼ ਦੇਖ ਲਓ, ਕਿੰਨੀਆਂ ਪਿਆਰੀਆਂ ਫਿਲਮਾਂ ਨੇ, ਕਿਸਮਤ ਦੇਖ ਲਓ, ਬਹੁਤ ਸੋਹਣੀਆਂ ਫਿਲਮਾਂ ਨੇ।
ਮੈਮ, ਕੋਈ ਇਸ ਫਿਲਮ ਦਾ ਤੁਹਾਡਾ ਕੋਈ ਬੜਾ ਹੀ ਵਧੀਆ ਸੀਨ ਹੋਵੇ ਜਿਹਦੇ ਵਿੱਚ ਤੁਸੀਂ ਬਹੁਤ ਵਧੀਆ ਖੂਬ ਬੋਲਿਆ ਹੋਵੇ।
ਸੀਨ ਤੇ ਸਾਰੇ ਬਹੁਤ ਸੋਹਣੇ ਨੇ ਜੀ ਇਹਦੇ 'ਚ। ਮੇਰਾ ਤੇ ਤਨਵੀ ਦਾ ਬੜਾ ਫਸਵਾਂ ਮੁਕਾਬਲਾ ਹੈਗਾ ਤੇ ਬਹੁਤ ਖੂਬਸੂਰਤ ਕੰਮ ਕੀਤਾ ਤਨਵੀ ਨੇ ਵੀ, ਮੈਂ ਵੀ, ਅਸੀਂ ਸਾਰੀ ਟੀਮ ਨੇ। ਤੇ ਮੇਰਾ ਇੱਕ ਡਾਇਲੋਗ ਆ, ਉਹ ਮੈਂ ਜ਼ਰੂਰ ਤੁਹਾਨੂੰ ਸੁਣਾਉਂਗੀ। ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ, ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ, ਤੇਰਾ ਕੀ ਬਣੂਗਾ?
ਮੈਮ, ਕੀ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਨੂੰ?
ਬਸ ਇਹੀ ਕਿ ਜਦੋਂ ਅੱਛੀਆਂ ਫਿਲਮਾਂ ਬਣਦੀਆਂ ਉਹਨਾਂ ਨੂੰ ਸਪੋਰਟ ਕਰਿਆ ਕਰੋ, ਸਿਨੇਮਿਆਂ ਜਾ ਕੇ ਫਿਲਮਾਂ ਦੇਖਿਆ ਕਰੋ। ਸਾਡੀ ਉਹ ਆਦਤ ਹੀ ਨਹੀਂ ਜਾਂਦੀ ਵੀ ਫੋਨ ਦੇ ਉੱਤੇ ਫਿਲਮ ਵੇਖ ਲੈਣੀ, ਫੋਨ 'ਤੇ ਸਵਾਦ ਆਉਂਦਾ ਕੋਈ ਫਿਲਮ ਵੇਖਣ ਦਾ? ਜਦੋਂ ਇੰਨੀ ਮਿਹਨਤ ਕੀਤੀ ਉਸ ਤਰ੍ਹਾਂ ਹੀ ਕਹਿੰਦੇ ਜੀ ਪੰਜਾਬੀਅਤ ਨੂੰ ਬੜਾ ਪਿਆਰ ਕਰਦੇ ਹਾਂ ਅਸੀਂ। ਜੇ ਕਿਤੇ ਕੋਈ ਮਤਲਬ ਕਲਾਕਾਰ ਵੀ ਕਿਤੇ ਮਾੜੀ ਮੋਟੀ ਥਾਂ 'ਤੇ ਕੁਛ ਹਿੰਦੀ 'ਚ ਮੂੰਹੋਂ ਨਿਕਲ ਜਾਂਦਾ ਜਾਂ ਪੋਸਟ ਹੀ ਕਿਸੇ ਵੇਲੇ ਅਸੀਂ ਅੰਗਰੇਜ਼ੀ ਦੇ ਅੱਖਰਾਂ 'ਚ ਪੰਜਾਬੀ ਲਿਖੀ ਹੁੰਦੀ ਆ ਤੇ ਉਹਦੇ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ, ਪੰਜਾਬੀ ਨਹੀਂ ਲਿਖਦੇ, ਪੰਜਾਬੀ ਨਹੀਂ ਲਿਖਦੇ। ਪਰ ਸਾਡੀ ਇਹ ਮੁਹੱਬਤ ਜਿਹੜੀ ਪੰਜਾਬੀ ਲਈ ਤਾਂ ਹੀ ਆ ਜੇ ਅਸੀਂ ਥੀਏਟਰਾਂ 'ਚ ਜਾ ਕੇ ਫਿਲਮ ਵੇਖੀਏ। ਤੁਸੀਂ ਵੀ ਤਾਂ ਸਪੋਰਟ ਕਰੋ ਨਾ ਫਿਰ ਪੰਜਾਬੀ ਨੂੰ, ਅਸੀਂ ਤਾਂ ਕਰ ਹੀ ਰਹੇ ਹਾਂ।
ਇਹੀ ਕਿ ਵਧੀਆ ਫਿਲਮਾਂ, ਵਧੀਆ ਸਿਨੇਮਾ ਜਿਹੜਾ ਉਹਨੂੰ ਹਮੇਸ਼ਾ welcome ਕਰੋ। ਨੌਵਾਂ ਸੱਸਾਂ ਨੂੰ ਇਹ ਫਿਲਮ ਇਕੱਠਿਆਂ ਵੇਖਣ ਆਉਣੀ ਚਾਹੀਦੀ ਆ। ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪੋਜ਼ੀਟਿਵਿਟੀ ਆਏਗੀ ਇਸ ਫਿਲਮ ਨੂੰ ਦੇਖਣ ਤੋਂ ਬਾਅਦ, ਬੜਾ ਕੁਝ ਤੁਸੀਂ ਸੋਹਣਾ ਸੋਹਣਾ ਸਿੱਖ ਕੇ ਜਾਓਗੇ।
ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਕਹਿਣਾ ਚਾਹੁੰਦੇ ਇਸ ਫਿਲਮ ਦੇ ਬਾਰੇ?
ਜੀ, ਫਿਲਮ ਸਾਡੀ ਰਿਲੀਜ਼ ਹੋ ਚੁੱਕੀ ਹੈ। ਜੇ ਤੁਸੀਂ ਮੇਰਾ ਇੰਟਰਵਿਊ 7 ਜੂਨ ਨੂੰ ਦੇਖ ਰਹੇ ਹੋ, ਸੋ ਅੱਜ ਆਪਾਂ ਗੁਰੂ ਦੀ ਨਗਰੀ ਆਏ ਹਾਂ ਅੰਮ੍ਰਿਤਸਰ ਮੱਥਾ ਟੇਕਣ ਲਈ, ਰੱਬ ਦੇ ਬਲੇਸਿੰਗਸ ਲੈਣ ਲਈ। ਸੋ ਮੈਨੂੰ ਉਮੀਦ ਹੈ ਕਿ ਜਿਵੇਂ ਤੁਸੀਂ ਪਾਰਟ 1 ਨੂੰ ਪਿਆਰ ਦਿੱਤਾ, ਉਵੇਂ ਹੀ ਪਾਰਟ 2 ਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ।
ਤੇ ਮੈਮ, ਇਸ ਫਿਲਮ ਦੇ ਵਿੱਚ ਕੋਈ ਇਹੋ ਜਿਹਾ ਸੀਨ ਜਿਹੜਾ ਕਿ ਤੁਹਾਡੇ ਦਿਲ ਨੂੰ ਛੂਹ ਗਿਆ ਜਾਂ ਲੋਕਾਂ ਦੇ ਸਰੋਤਿਆਂ ਤੱਕ ਵੀ ਪਹੁੰਚਾਉਣਾ ਚਾਹੋ?
ਜੀ, ਸਾਰੇ ਹੀ ਸੀਨ ਬਹੁਤ ਵਧੀਆ ਨੇ ਕਿਉਂਕਿ ਨੂੰਹ ਸੱਸ ਦੇ ਰਿਲੇਸ਼ਨ ਦੇ ਉੱਤੇ ਬੇਸਡ ਹੈ।
ਜੋ ਤੁਹਾਡਾ ਫੇਵਰੇਟ, ਜਿਹੜਾ ਤੁਹਾਡਾ
ਐਕਚੁਅਲੀ ਮੇਰਾ ਫੇਵਰੇਟ ਤਾਂ ਹੋਰਰ ਵਾਲਾ ਪਾਰਟ ਹੈ ਕਿ ਉਹ ਚੀਜ਼ ਐਸੀ ਵੱਖਰੀ ਚੀਜ਼ ਆਪਾਂ ਇਸ ਵਾਰ ਦਿਖਾਈ ਗਈ ਹੈ ਫਿਲਮ 'ਚ ਜਿਹੜੀ ਕਦੇ ਵੀ ਪੰਜਾਬੀ ਸਿਨੇਮਾ 'ਚ ਨਹੀਂ ਆਈ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਤੇ ਈਵਨ ਕਿ ਅੱਜ ਮੈਂ ਹੁਣ ਟਿਕਟਸ ਵਾਲਾ ਜਿਹੜਾ ਉਹ ਬੁੱਕ ਮਾਈ ਸ਼ੋਅ ਹੈ, ਉੱਥੇ ਐਪ 'ਤੇ ਚੈੱਕ ਕਰਦੀ ਪਈ ਤੇ ਸਾਰੇ ਸ਼ੋਜ਼ ਬੜੇ ਹਾਊਸਫੁੱਲ ਜਾ ਰਹੇ ਨੇ। ਦਿੱਲੀ ਤੋਂ ਬੜਾ ਪਿਆਰ ਮਿਲ ਰਿਹਾ ਸਾਨੂੰ, all over the world, Canada, Australia, ਸਾਰੀ ਜਗ੍ਹਾ ਤੋਂ ਬੜਾ ਪਿਆਰ ਮਿਲ ਰਿਹਾ।
ਮੈਮ, ਕੋਈ ਡਾਇਲੌਗ ਉਹਦਾ ਫਿਲਮ ਦਾ?
ਜੀ, ਆਫ ਕੋਰਸ। ਮੈਂ ਹਮੇਸ਼ਾ ਤੁਹਾਨੂੰ ਮਾਂ ਦਾ ਦਰਜਾ ਦਿੱਤਾ, ਤੁਸੀਂ ਕਦੇ ਮੈਨੂੰ ਆਪਣੀ ਧੀ ਨਹੀਂ ਸਮਝਿਆ। ਕੋਈ ਨਾ, ਤੁਹਾਡੇ ਸਾਰੇ ਕਾਲੇ ਚਿੱਟੇ ਖੋਲਾਂਗੀ ਹੁਣ ਮੈਂ। ਜੇਲ੍ਹ ਜਾਣ ਲਈ ਤਿਆਰ ਹੋ ਜਾਓ।
ਮੈਮ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਜੀ, ਮੈਂ ਸੁਨੇਹਾ ਇਹੀ ਦੇਵਾਂਗੀ ਕਿ ਜਿਹੜੀ ਕੋਈ ਵੀ ਰਿਲੇਸ਼ਨ ਹੈ, ਇਕੱਲਾ ਸੱਸਾਂ ਜਾਂ ਫਿਰ ਨੂੰਹਾਂ ਦਾ ਨਹੀਂ, ਤੁਸੀਂ ਸਾਰੇ ਜਣੇ ਪਿਆਰ ਤੇ ਮੁਹੱਬਤ ਦੇ ਨਾਲ ਰਹੋ ਤੇ ਸੱਸਾਂ ਤੇ ਨੂੰਹਾਂ ਤਾਂ ਇਕੱਠੀਆਂ ਫਿਲਮ ਦੇਖਣ ਜਾਓ, ਇਨਫੈਕਟ ਸਾਰੀ ਫੈਮਿਲੀ ਨੂੰ ਨਾਲ ਲੈ ਕੇ ਜਾਓ। ਫਿਲਮ ਸਾਡੀ ਰਿਲੀਜ਼ ਹੋ ਚੁੱਕੀ ਹੈ 7 ਜੂਨ ਨੂੰ। ਸੋ ਤੁਸੀਂ ਬਹੁਤ ਹੀ ਪਿਆਰੇ ਪਿਆਰੇ ਮੈਸੇਜਸ ਘਰ ਲੈ ਕੇ ਜਾਓਗੇ, ਐਂਟਰਟੇਨਮੈਂਟ ਦੇ ਜ਼ਰੀਏ ਤੁਹਾਨੂੰ ਬਹੁਤ ਹੀ ਵਧੀਆ ਸੁਨੇਹਾ ਵੀ ਮਿਲੂਗਾ ਦੇਖਣ ਨੂੰ।
ਮੈਮ, ਇਹ ਫਿਲਮ ਕਿਸ ਦਿਨ ਆ ਰਹੀ ਹੈ, ਜ਼ਰੂਰ ਦੱਸ ਦਿਓ।
ਜੀ, 7 ਜੂਨ ਨੂੰ ਆ ਚੁੱਕੀ ਹੈ ਆਲਰੇਡੀ ਫਿਲਮ ਸਾਡੀ, ਅੱਜ ਫਰਾਈਡੇ ਨੂੰ। ਸੋ ਬਹੁਤ ਵਧੀਆ ਪਿਆਰ ਮਿਲਦਾ ਪਿਆ ਸਾਰੇ ਪਾਸਿਓਂ ਸਾਨੂੰ। ਜਾਓ ਤੁਸੀਂ ਵੀ ਟਿਕਟਾਂ ਬੁੱਕ ਕਰਾਓ ਤੇ ਦੇਖੋ।
ਜੀ, thank you.
Thank you ਜੀ, thank you.
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ 2 ਅੱਜ ਰਿਲੀਜ਼ ਹੋਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਪਹਿਲੀ ਫਿਲਮ ਵਾਂਗ ਇਸ ਫਿਲਮ ਨੂੰ ਵੀ ਤੁਸੀਂ ਬਹੁਤ ਪਿਆਰ ਦਿਓਗੇ।
ਤੇ ਸਰ, ਜਿਸ ਤਰ੍ਹਾਂ ਕਿ ਜੇ ਦੇਖਿਆ ਜਾਵੇ ਘਰਾਂ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਕਿ ਸੱਸਾਂ ਜਾਂ ਨੂੰਹਾਂ ਦੀ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਵਾ, ਤੇ ਉਸ ਨੂੰ ਲੈ ਕੇ ਹੀ ਇਹ ਫਿਲਮ ਬਣਾਈ ਗਈ ਹੈ?
ਬਿਲਕੁਲ ਜੀ, ਉਹਨਾਂ ਨੂੰ ਲੈ ਕੇ ਫਿਲਮ ਬਣਾਈ ਗਈ ਹੈ।
ਤੇ ਕੋਈ ਆਪਣਾ Song ਜਾਂ ਕੋਈ ਇਹੋ ਜਿਹਾ ਸੀਨ ਜਿਹੜਾ ਕਿ ਤੁਸੀਂ ਦੱਸਣਾ ਚਾਹੋ?
ਹਾਂਜੀ, Song ਸਾਡੀ ਫਿਲਮ ਦਾ ਸਾਡਾ ਨਾਮ ਵੀ ਉਹੀ ਹੈ ਕਿ ਛੋਲੇ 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 ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਕਿ ਜਿਹੜਾ ਕਿ ਇਹ ਲੋਕਾਂ ਨੂੰ ਜਿਹੜੀ ਕਿ ਘਰਾਂ ਦੇ ਵਿੱਚ ਕਲੇਸ਼ ਜਿਹੜੀ ਕਿ ਪਈ ਰਹਿੰਦੀ ਹੈ?
ਸੁਨੇਹਾ ਇਹ ਹੈ ਕਿ ਪਿਆਰ ਨਾਲ ਰਹੋ, ਸਾਰੇ ਰਲ ਮਿਲ ਕੇ ਰਹੋ, ਆਪਣੀ ਫੈਮਿਲੀ ਦੇ ਨਾਲ ਰਹੋ ਤੇ ਜਿੰਨਾ ਹੋ ਸਕਦਾ ਪਿਆਰ ਵੰਡੋ। ਔਰ ਇਹੀ ਅਸੀਂ ਆਪਣੀ ਫਿਲਮ ਦੇ ਵਿੱਚ ਟਰਾਈ ਕੀਤੀ ਹੈ ਨੀ ਮੈਂ ਸੱਸ ਕੁੱਟਣੀ 2 'ਚ। ਬਾਕੀ ਤੁਸੀਂ ਸਿਨੇਮਾ 'ਚ ਜਾਓਗੇ, ਬਹੁਤ ਸਾਰੇ ਐਲੀਮੈਂਟਸ ਨੇ, ਤੁਸੀਂ ਦੇਖੋਗੇ।
ਜਿਸ ਤਰ੍ਹਾਂ ਹੁਣੇ ਗੱਲਬਾਤ ਕੀਤੀ ਹੈ ਨੀ ਮੈਂ ਸੱਸ ਕੁੱਟਣੀ ਫਿਲਮ ਬਾਰੇ, ਨਵੇਂ ਤੋਂ ਨਵਾਂ ਚਿਹਰਾ ਲੈ ਕੇ ਆ ਤੇ ਨਵੀਂ ਖਬਰ ਲੈ ਕੇ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਰਵਾਂਗੇ। ਇਜਾਜ਼ਤ ਦੇਵੋ, ਸਤਿ ਸ਼੍ਰੀ ਅਕਾਲ ਜੀ।